ਅ, ਲੋ ਜੀ, ਕਰੋ ਦਰਸ਼ਨ ਸ਼ਿਵ ਸਰੂਪ ਆਤਮਾ ਸਵਾਮੀ ਜੀ ਕੈਲਾਸ਼ ਧਾਮ ਨਦੀ ਭਰ ਵਾਲਿਆਂ ਦੇ ਤਪੋਸਥਾਨ ਦੀ, ਜੋ ਕਿ ਸੋਲਨ ਤੋਂ ਤਕਰੀਬਨ ਦਸ ਕਿਲੋਮੀਟਰ ਦੂਰ ਹੈ ਅਤੇ ਪਹਾੜਾਂ ਦੇ ਵਿੱਚ ਇਹ ਗੁਫਾ ਹੈ। ਤੇ ਪੂਰੀ ਵੀਡੀਓ ਤੁਹਾਨੂੰ ਇੱਕ ਦੋ ਦਿਨ ਚ ਅਪਲੋਡ ਕਰਾਂਗੇ ਕਿ ਕਿਸ ਤਰ੍ਹਾਂ ਖਤਰਨਾਕ ਰਸਤਾ ਹੈ। ਫਿਲਹਾਲ ਤੁਹਾਨੂੰ ਤਸਵੀਰਾਂ ਅ, ਦਿਖਾਉਂਦੇ ਹਾਂ। ਇਹ ਉਹ ਰਸਤਾ ਹੈ ਜਿਹੜਾ ਰਸਤਾ ਤੈਅ ਕਰਕੇ ਗੁਫਾ ਤੱਕ ਆਉਣਾ ਪੈਂਦਾ ਹੈ। ਤੇ ਕੁਰਾਲੀ ਤੋਂ ਅ, ਅਸੀਂ ਜਦੋਂ ਆਏ ਸੀ ਤੇ ਕਾਫੀ ਇਹ ਰਸਤਾ ਜਿਹੜਾ ਹੈ ਖਤਰਨਾਕ ਰਸਤਾ ਹੈ ਤੇ ਸਾਰੇ ਰਸਤਿਆਂ ਦੇ ਵਿੱਚ ਪੱਤੇ ਹੀ ਪੱਤੇ ਤੇ ਰਸਤਾ ਬਹੁਤ ਘੱਟ ਹੈ। ਫਿਲਹਾਲ ਕਈ ਕੁਰਾਲੀ ਨਿਵਾਸੀ ਵੀ ਅੱਜ ਇੱਥੇ ਪਹੁੰਚੇ ਪਹੁੰਚੇ ਨੇ, ਕਿਉਂਕਿ ਸੋ ਸੋਲਨ ਦੇ ਵਿੱਚ ਅੱਜ ਸ਼ਿਵ ਸਰੂਪ ਆਤਮਾ ਕੈਲਾਸ਼ ਧਾਮ, ਜੋ ਕਿ ਸੋਲਨ ਦੇ ਵਿੱਚ ਹੈ, ਉੱਥੇ ਅੱਜ ਸਾਲਾਨਾ ਭੰਡਾਰਾ ਕੀਤਾ ਜਾ ਰਿਹਾ ਹੈ ਤੇ ਉਸ ਤੋਂ ਤਕਰੀਬਨ ਸੱਤ ਕਿਲੋਮੀਟਰ ਦੂਰ ਸਵਾਮੀ ਜੀ ਦੀ ਗੁਫਾ ਹੈ। ਤੁਹਾਨੂੰ ਉਸ ਦੇ ਗੁਫਾ ਦੇ ਦਰਸ਼ਨ ਅੰਦਰ ਤੋਂ ਵੀ ਅ, ਕਰਵਾ ਦਿੰਨੇ ਆ। ਅ, ਤੇ ਇਹ ਤਪੋ ਸਥਾਨ ਹੈ ਸਵਾਮੀ ਜੀ ਦਾ ਬਣਿਆ ਹੋਇਆ ਤੇ ਇਹ ਗੁਫਾ ਹੈ। ਗੁਫਾ ਦੇ ਦਰਸ਼ਨ ਤੁਹਾਨੂੰ ਕਰਵਾ ਦਿੰਨੇ ਆ ਤੇ ਜ਼ਰੂਰ ਸਵਾਮੀ ਜੀ ਮਹਾਰਾਜ ਦੀ ਜੈ ਜ਼ਰੂਰ ਲਿਖ ਦਿਓ। ਇਹ ਤਪੋ ਸਥਾਨ ਹੈ ਜਿੱਥੇ ਸਵਾਮੀ ਜੀ ਜਦੋਂ ਉੱਨੀ ਸੌ ਛਿਆਲੀ ਦੇ ਸ਼ਾਇਦ ਕਰੀਬ ਅ, ਜਦੋਂ ਕੁਰਾਲੀ ਆਈ ਸੀ ਤਾਂ ਕੁਰਾਲੀ ਤੋਂ ਉਸ ਤੋਂ ਪਹਿਲਾਂ ਉਹ ਇੱਥੇ ਤਪੱਸਿਆ ਕਰਦੇ ਸਨ। ਤੇ ਪੂਰੀ ਵੀਡੀਓ ਤੁਹਾਨੂੰ ਇੱਕ ਦੋ ਦਿਨ ਤੱਕ ਚੈਨਲ ਤੇ ਜ਼ਰੂਰ ਪਾਵਾਂਗੇ। ਫਿਲਹਾਲ ਸਵਾਮੀ ਜੀ ਦੇ ਤੁਸੀਂ ਦਰਸ਼ਨ ਕਰਕੇ ਸਵਾਮੀ ਜੀ ਮਹਾਰਾਜ ਦੀ ਜੈ ਜ਼ਰੂਰ ਲਿਖ ਦਿਓ। ਤੇ ਇੱਥੇ ਗੁਫਾ ਦੇ ਵਿੱਚ ਕਾਫੀ ਠੰਡਕ ਹੈ ਅਤੇ ਅੱਜ ਕੁਰਾਲੀ ਤੋਂ ਕਾਫੀ ਲੋਕ ਇੱਥੇ ਆਏ ਸਨ ਅਤੇ ਉਹਨਾਂ ਵੱਲੋਂ ਸਵਾਮੀ ਜੀ ਦਾ ਆਸ਼ੀਰਵਾਦ ਦਿੱਤਾ ਗਿਆ। ਤੇ ਜ਼ਰੂਰ ਤੁਸੀਂ ਵੀ ਆਪਣੀ ਹਾਜ਼ਰੀ ਅੱਜ ਦਰਜ ਕਰਵਾਓ ਅਤੇ ਸਵਾਮੀ ਜੀ ਮਹਾਰਾਜ ਦੀ ਜੈ ਜ਼ਰੂਰ ਲਿਖੋ। ਕੋਈ ਦੇਖੋ ਫਿਰ ਤੁਹਾਨੂੰ ਕਿਸ ਤਰ੍ਹਾਂ ਖੁਸ਼ਖਬਰੀ ਮਿਲਦੀ ਹੈ। ਫਿਲਹਾਲ ਜੋ ਗੁਫਾ ਦੇ ਦਰਸ਼ਨ ਤੁਹਾਨੂੰ ਅਸੀਂ ਕਰਵਾ ਰਹੇ ਹਾਂ, ਇਹ ਗੁਫਾ ਕੁਰਾ- ਕਾਫੀ ਪੁਰਾਣੀ ਹੈ। ਜਦੋਂ ਸਵਾਮੀ ਜੀ ਕੁਰਾਲੀ ਆਏ ਸਨ ਤਾਂ ਉਸ ਤੋਂ ਪਹਿਲਾਂ ਉਹਨਾਂ ਨੇ ਇਸ ਸਥਾਨ ਤੇ, ਤਪੋ ਸਥਾਨ ਤੇ ਤਕਰੀਬਨ ਦਸ ਤੋਂ ਪੰਦਰਾਂ ਸਾਲ ਤਪੱਸਿਆ ਕੀਤੀ ਹੈ। ਤੇ ਨਾਲ ਅ, ਜੋ ਇੱਥੇ ਚੈਤਨਿਆ ਜੀ ਮਹਾਰਾਜ ਹੁਣ ਦੇਖ ਦਿਖਾਵ ਕਰਦੇ ਆ, ਇਹ ਉਹਨਾਂ ਦਾ ਕਮਰਾ ਬਣਿਆ ਹੋਇਆ ਹੈ ਤੇ ਇਸ ਵਕਤ ਉਹ ਨੀਚੇ ਗਏ ਹੋਏ ਹੈ। ਤੇ ਫਿਲਹਾਲ ਤੁਸੀਂ ਇੱਥੇ ਇਹ ਦੇਖੋ ਕਿ ਕੋਈ ਵੀ ਨਹੀਂ ਹੈ। ਫਿਲਹਾਲ ਅ, ਨੀਚੇ ਭੰਡਾਰਾ ਚੱਲ ਰਿਹਾ ਤੇ ਇੱਕ ਬੜਾ ਸੁੰਦਰ ਸ਼ਾਂਤ ਮਾਹੌਲ ਇੱਥੇ ਬਣਿਆ ਹੋਇਆ ਹੈ ਤੇ ਰਸਤਾ ਕਾਫੀ ਅ, ਮੁਸ਼ਕਿਲ ਸੀ ਤੇ ਰਸਤੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਵੀ ਦਵਾਂਗੇ। ਫਿਲਹਾਲ ਸਵਾਮੀ ਜੀ ਦੇ ਸੱਚੇ ਭਗਤ ਜ਼ਰੂਰ ਸਵਾਮੀ ਜੀ ਮਹਾਰਾਜ ਕੀ ਅ, ਜੈ ਅ, ਜ਼ਰੂਰ ਲਿਖ ਦਿਓ। ਤੇ ਤੁਹਾਨੂੰ ਅ, ਤਸਵੀਰਾਂ ਅ, ਦਿਖਾ ਰਹੇ ਹਾਂ। ਇਹ ਤੁਹਾਨੂੰ ਅ, ਕੁਰਾਲੀ ਵਾਲੇ ਸਵਾਮੀ ਜੀ, ਜਿਹਨੂੰ ਕਿ ਕੁਰਾਲੀ ਵਾਲੇ ਸਵਾਮੀ ਜੀ ਦੇ ਨਾਮ ਤੇ ਤੁਸੀਂ ਅ, ਜਾਣਦੇ ਹੋ, ਕੈਲਾਸ਼ ਧਾਮ ਸ਼ਿਵ ਸ਼ਿਵ ਸਰੂਪ ਆਤਮਾ ਨਦੀ ਭਰ ਵਾਲੇ ਸਵਾਮੀ ਜੀ ਦੀ ਇਹ ਗੁਫਾ ਹੈ ਜੋ ਕਿ ਸੋਲਨ ਤੋਂ ਤਕਰੀਬਨ ਬਾਰਾਂ ਕਿਲੋਮੀਟਰ, ਦਸ ਤੋਂ ਬਾਰਾਂ ਕਿਲੋਮੀਟਰ ਦੂਰ ਹੈ ਤੇ ਰਸਤਾ ਕਾਫੀ ਖਤਰਨਾਕ ਹੈ। ਰਸਤਾ ਕਿਵੇਂ ਖਤਰਨਾਕ ਹੈ, ਉਹ ਤੁਹਾਨੂੰ ਵੀਡੀਓ ਕੱਲ੍ਹ ਪੂਰੀ ਅਪਡੇਟ ਕਰਾਂ ਕਰਾਂਗੇ। ਫਿਲਹਾਲ ਇੱਥੇ ਜੋ ਨੈਟਵਰਕ ਸੀਗਾ ਉਹ ਪ੍ਰੋਪਰ ਚੱਲ ਰਿਹਾ ਸੀਗਾ ਤੇ ਤੁਹਾਨੂੰ ਅ, ਦਰਸ਼ਨ ਕਰਵਾਉਣ ਦੇ ਲਈ ਅਸੀਂ ਜ਼ਰੂਰ, ਜੋ ਲੋਕ ਇੱਥੇ ਨਹੀਂ ਆਏ ਜਾਂ ਫਿਰ ਇੱਥੇ ਹਜੇ ਤੱਕ ਨਹੀਂ ਪਹੁੰਚੇ, ਉਹਨਾਂ ਨੂੰ ਦਰਸ਼ਨ ਕਰਵਾਉਣ ਦੇ ਲਈ ਅਸੀਂ ਤੁਹਾਨੂੰ ਇਹ ਦਰਸ਼ਨ ਕਰਵਾ ਰਹੇ ਹਾਂ ਕਿ ਆਖਰ ਜਿਹੜੇ ਲੋਕ ਇੱਥੇ ਨਹੀਂ ਪੁੱਜ ਸਕੇ ਤਾਂ ਉਹ ਘਰ ਬੈਠੇ ਹੀ ਦਰਸ਼ਨ ਕਰ ਲਿਓ ਤੇ ਸਵਾਮੀ ਜੀ ਮਹਾਰਾਜ ਜ਼ਰੂਰ ਲਿਖ ਦਿਓ। ਫਿਲਹਾਲ ਰਸਤਾ ਅ, ਕਾਫੀ ਖਤਰਨਾਕ ਹੈ, ਜਿਹੜੇ ਰਸਤੇ ਨਾਲ ਯਾਤਰੀ ਜਾਂ ਜਿਹੜੇ ਰਸਤੇ ਦੇ ਨਾਲ ਸ਼ਰਧਾਲੂ ਇੱਥੇ ਪੁੱਜਦੇ ਨੇ। ਰਸਤੇ ਦੇ ਵਿੱਚ ਪੱਤੇ ਹੀ ਪੱਤੇ ਪਏ ਨੇ। ਜੇਕਰ ਬਰਸਾਤ ਹੋਵੇ ਤਾਂ ਇਸ ਰਸਤੇ ਤੋਂ ਆਉਣ ਤੋਂ ਬਚੋ, ਕਿਉਂਕਿ ਬਰਸਾਤ ਦੇ ਵਿੱਚ ਅਕਸਰ ਤਿਲਕਣ ਹੋ ਜਾਂਦੀ ਹੈ। ਤੇ ਜਦੋਂ ਅਸੀਂ ਇੱਥੇ ਗੁਫਾ ਦੇ ਵਿੱਚ ਆ ਰਹੇ ਸਨ ਤਾਂ ਅਸੀਂ ਇਹ ਰਸਤਾ ਭੁੱਲ ਗਏ ਸੀ, ਤਾਂ ਰਸਤਾ ਭੁੱਲਣ ਤੋਂ ਨਾਲ ਹੀ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਅਸੀਂ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਗਏ ਨੇ ਤੇ ਰਸਤਾ ਭੁੱਲ ਕੇ ਅਸੀਂ ਕਿੱਥੇ ਪੁੱਜੇ ਸਨ। ਜਿਹੜੀ ਇਹ ਗੁਫਾ ਬਣੀ ਹੋਈ ਹੈ, ਅਸੀਂ ਗੁਫਾ ਤੋਂ ਦੂਸਰੀ ਉਲਟ ਪਹਾੜੀ ਤੇ ਚਲੇ ਗਏ ਸਨ ਅਤੇ ਉੱਥੇ ਦਾ ਮਾਹੌਲ ਤੁਹਾਨੂੰ ਇੱਕ ਦੋ ਦਿਨ 'ਚ ਪੂਰੀ ਵੀਡੀਓ ਅਪਲੋਡ ਕਰਾਂਗੇ, ਜੋ ਕਿ ਤਕਰੀਬਨ ਪੈਂਤੀ ਚਾਲੀ ਮਿੰਟ ਦੀ ਹੈ। ਤੇ ਸਾਡੇ ਨਾਲ ਹੋਰ ਵੀ ਕੁਰਾਲੀ ਨਿਵਾਸੀ ਸੀ ਜੋ ਸਾਡੇ ਨਾਲ ਹੀ ਉਸੀ ਰਸਤੇ ਨੂੰ ਭਟਕ ਕੇ ਜਾ ਚਲੇ ਗਏ ਸਨ। ਤੇ ਤੁਹਾਨੂੰ ਹੁਣ ਅਸੀਂ ਤਕਰੀਬਨ ਢਾਈ ਘੰਟੇ ਤੋਂ ਬਾਅਦ ਵਾਪਸ ਸਵਾਮੀ ਜੀ ਦੀ ਕੁਟੀਆ, ਸਾਨੂੰ ਜੋ ਜੋ ਗੁਫਾ ਹੈ ਜੋ ਸੋਲਨ ਤੋਂ ਤਕਰੀਬਨ ਦਸ ਕਿਲੋਮੀਟਰ, ਅ, ਦਸ ਤੋਂ ਬਾਰਾਂ ਕਿਲੋਮੀਟਰ ਦੂਰ ਹੈ, ਉੱਥੇ ਅਸੀਂ ਅ, ਪਹੁੰਚ ਚੁੱਕੇ ਨੇ ਤੇ ਤੁਹਾਨੂੰ ਅ, ਦਰਸ਼ਨ ਵੀ ਕਰਵਾਏ ਹੈ ਸ਼ਿਵ ਸਰੂਪ ਆਤਮਾ ਕੈਲਾਸ਼ ਧਾਮ ਵਾਲੇ ਨਦੀ ਪਾਰ ਵਾਲੇ ਸਵਾਮੀ ਜੀ ਦੀ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਅੱਜ ਸ਼ਰਧਾਲੂ ਇੱਥੇ ਪਹੁੰਚ ਰਹੇ ਨੇ, ਕਿਉਂਕਿ ਸੋਲਨ ਦੇ ਵਿੱਚ ਸਵਾਮੀ ਜੀ ਦੀ ਅ, ਕੁਟੀਆ ਦੇ ਵਿੱਚ ਅ, ਅੱਜ ਭੰਡਾਰਾ ਚੱਲ ਰਿਹਾ ਸੀ ਤੇ ਸਾਲਾਨਾ ਭੰਡਾਰੇ ਤੋਂ ਬਾਅਦ ਯਾਤਰੀ ਇੱਥੇ ਅ, ਨਤਮਸਤਕ ਹੋਣ ਦੇ ਲਈ ਗੁਫਾ ਦੇ ਵਿੱਚ ਆ ਰਹੇ ਨੇ ਤੇ ਮੌਸਮ ਕਾਫੀ ਸੁਹਾਵਣਾ ਹੋਇਆ ਹੋਇਆ ਹੈ ਤੇ ਤੁਹਾਨੂੰ ਦਰਸ਼ਨ ਵੀ ਕਰਵਾਏ ਨੇ ਪਵਿੱਤਰ ਗੁਫਾ ਦੇ। ਅ, ਤੁਸੀਂ ਜ਼ਰੂਰ, ਜਿਹੜਾ ਵੀ ਵਿਅਕਤੀ ਲਿਖ ਸਕਦਾ ਹੈ, ਜਿਸ ਨੂੰ ਪਰਮਾਤਮਾ ਨੇ ਹੱਥ ਦਏ ਆ, ਉਹ ਜ਼ਰੂਰ ਸਵਾਮੀ ਜੀ ਮਹਾਰਾਜ ਕੀ ਜੈ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਤੇ ਪੂਰੀ ਵੀਡੀਓ ਤੁਹਾਨੂੰ ਇੱਕ ਦੋ ਅ, ਦਿਨ ਦੇ ਵਿੱਚ ਅਪਲੋਡ ਕਰਾਂਗੇ ਕਿ ਆਖਰ ਰਸਤਾ ਭਟਕ ਕੇ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਚਲੇ ਗਏ ਸਨ। ਤੇ ਇਹ ਦਰਸ਼ਨ ਹੈ ਬਾਹਰ ਦੇ ਤਪੋਵਨ ਸਥਾਨ ਹੈ ਸ਼ਿਵ ਸ਼ਿਵ ਸਰੂਪ ਆਤਮਾ ਅ, ਨਦੀ ਪਾਰ ਵਾਲੇ ਸਵਾਮੀ ਜੀ ਦੀ ਕੁਟੀਆ ਦੇ, ਤੇ ਇਹ ਵੀ ਸਥਾਨ ਬਣਿਆ ਹੋਇਆ ਤੇ ਇੱਥੇ ਰਾਤ ਦੇ ਵਕਤ ਸੌਣ ਦਾ ਪ੍ਰਬੰਧ ਅ, ਕੀਤਾ ਹੋਇਆ ਹੈ। ਜੇਕਰ ਕਿਸੇ ਨੇ ਰਾਤ ਨੂੰ ਇੱਥੇ ਰਹਿਣਾ ਹੋਵੇ ਤਾਂ ਉਹ ਰਹਿਣ ਦੇ ਲਈ ਬਕਾਇਦਾ ਇਸ ਤੇ ਬਿਸਤਰੇ ਵੀ ਅ, ਲਗਾਏ ਹੋਏ ਨੇ ਤੇ ਕਮਰਾ ਜੋ ਹੈ ਪੂਰਾ ਠੰਡਕ ਹੈ। ਪਹਾੜੀ ਦੇ ਵਿੱਚ ਸੁਰੰਗ ਕੱਟ ਕੇ ਗੁਫਾ ਇਹ ਬਣੀ ਹੋਈ ਹੈ, ਪਹਾੜ ਕੱਟ ਕੇ ਜਿਹੜੀ ਗੁਫਾ ਇਹ ਬਣੀ ਹੋਈ ਹੈ।
ਫਿਲਹਾਲ ਗੁਫਾ ਦੇ ਵਿੱਚ ਕਾਫੀ ਅ, ਠੰਡਕ ਜ਼ਿਆਦਾ ਹੋਈ ਹੋਈ ਹੈ ਤੇ ਸਾਡੇ ਨਾਲ ਅ, ਜਸਕੀਰਤ ਸਿੰਘ ਜੀ, ਖਾਲਸਾ ਦਲਜੀਤ ਸਿੰਘ ਜੀ, ਦੀਪੂ ਕੁਰਾਲੀ ਤੇ ਹੋਰ ਚੇਤਨ ਵਸ਼ਿਸ਼ਟ ਜੀ, ਸਾਰੇ ਹਰ ਹਰ ਮਹਾਦੇਵ ਅਤੇ ਜੈ ਹੋ, ਜੈ ਸਵਾਮੀ ਜੀ ਮਹਾਰਾਜ, ਸਵਾਮੀ ਜੀ ਮਹਾਰਾਜ ਕੀ ਜੈ ਅ, ਲੋਕ ਕਮੈਂਟ ਜਿਹੜੇ ਹੈ ਉਹ ਲਿਖ ਰਹੇ ਨੇ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸੋਲਨ ਤੋਂ ਤਕਰੀਬਨ ਦਸ ਤੋਂ ਬਾਰਾਂ ਕਿਲੋਮੀਟਰ ਦੂਰ ਸਵਾਮੀ ਜੀ ਦੀ ਅ, ਗੁਫਾ ਦੀ, ਜਿੱਥੇ ਕਿ ਤਪੋਵਨ ਸਥਾਨ ਹੈ। ਤੇ ਸਵਾਮੀ ਜੀ ਜਦੋਂ ਕੁਰਾਲੀ ਆਏ ਸੀ ਤਾਂ ਉਸ ਤੋਂ ਪਹਿਲਾਂ ਇੱਥੇ ਉਹ ਕਾਫੀ ਦੇਰ ਤਪੋ ਤਪ- ਉਹਨਾਂ ਨੂੰ ਉਹਨਾਂ ਨੇ ਇੱਥੇ ਕਾਫੀ ਦੇਰ ਤਪੱਸਿਆ ਅ, ਕੀਤੀ ਸੀ। ਤੇ ਇਸ ਤਪੋਸਥਾਨ ਦੇ ਨਾਲ ਹੀ ਇੱਥੇ ਤਪੋਸਥਾਨ ਦੇ ਨਾਲ ਹੀ ਅ, ਇੱਕ ਤੁਹਾਨੂੰ ਹੋਰ ਦਰਸ਼ਨ ਕਰਵਾਉਂਦੇ ਆ। ਤੁਹਾਨੂੰ ਅ, ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਲੋਕਾਂ ਤੱਕ ਇਹ ਜਾਣਕਾਰੀ ਪੁੱਜ ਸਕੇ ਤੇ ਹੋਰ ਵੀ ਘਰ ਬੈਠੇ ਦਰਸ਼ਨ ਕਰ ਸਕਣ। ਇਹ ਸਮਾਧੀ ਬਣੀ ਹੋਈ ਹੈ ਪੂਜਿਆ ਸਵਾਮੀ ਜੀ ਮੰਗਲਦਾਸ ਜੀ ਦੀ, ਜੋ ਪ੍ਰਾਚੀਨ ਇਹ ਸਥਲ ਬਣਿਆ ਹੋਇਆ। ਉੱਨੀ ਸੌ ਨੱਬੇ ਤੋਂ ਲੈ ਕੇ ਸਤਾਰਾਂ ਜਨਵਰੀ ਦੋ ਹਜ਼ਾਰ ਤੇਈ ਤੱਕ ਉਹ ਇੱਥੇ ਅ, ਰਹਿੰਦੇ ਸਨ। ਤੇ ਤੁਹਾਨੂੰ ਇੱਕ ਵਾਰ ਫੇਰ ਤੋਂ ਦਰਸ਼ਨ ਕਰਵਾ ਦਿੰਦੇ ਹਾਂ ਤਪੋਵਨ ਸਥਾਨ ਦੇ, ਤੇ ਪਵਿੱਤਰ ਸਥਾਨ ਹੈ ਜਿੱਥੇ ਸਵਾਮੀ ਜੀ ਦੀ ਗੁਫਾ ਦੇ ਵੀ ਦਰਸ਼ਨ ਕਰਵਾਏ ਆ। ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਤੁਸੀਂ ਸਵਾਮੀ ਜੀ ਮਹਾਰਾਜ ਕੀ ਜੈ ਜੈ ਜ਼ਰੂਰ ਲਿਖਿਓ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਨੂੰ, ਸਾਰਿਆਂ ਦਾ।